ਕੱਲ ਪਰਸੋਂ ਮਾਨਸਾ ਧਰਨੇ ਤੇ ਸੀਗਾ, ਇਸ ਤੋਂ ਪਹਿਲਾਂ ਸਾਡਾ ਤਪੇ ਮੰਡੀ ਧਰਨਾ ਸੀਗਾ, ਕੱਲ ਫੇਰ ਸਾਡਾ ਪ੍ਰੋਗਰਾਮ ਸੀ, ਅੱਜ ਫੇਰ ਲੋਕਾਂ ਦੇ ਵਿੱਚ ਬੈਠਾ। ਮੈਨੂੰ ਤਾਂ ਰੋਜ਼ ਦੇ ਜਿਹੜੇ ਖਰਚੇ ਇਸ ਜਾਣ ਆਉਣ ਦੇ ਖਰਚੇ, ਜਦੋਂ ਮੁੰਡੇ ਹੁੰਦੇ ਨੇਗੇ, ਮੇਰੇ ਕੋਲ ਗੱਡੀ 'ਚ ਤੇਲ ਪਾਉਣ ਨੂੰ ਨਾ ਔਖਾ ਔਖਾ ਹੋ ਜਾਂਦਾ, ਮੈਂ ਤੁਰਿਆ ਫਿਰਦਾ ਕਿਤੇ। ਕੱਲ ਅਸੀਂ ਪਟਿਆਲੇ ਰੋਟੀ ਖਾਣ ਨੂੰ ਰੁਕ ਗਏ। ਰੋਟੀ ਖਾਣ ਨੂੰ ਰੁਕੇ ਹੋਏ ਜਿਹੜੇ ਅਸੀਂ ਢਾਬੇ ਤੇ ਰੁਕੇ, ਸਾਨੂੰ ਭੁੱਖ ਇੰਨੀ ਲੱਗੀ। ਕੁਦਰਤ ਤੌਰ ਤੇ ਹੋਟਲ ਵਾਲੇ ਨੇ ਵਿਚਾਰੇ ਨੇ ਪੈਸੇ ਨਹੀਂ ਲੈਤੇ, ਚਾਰ ਪੰਜ ਹਜ਼ਾਰ ਰੁਪਏ ਦੇ ਮੁੰਡੇ ਖਾਸੇ ਹੋ ਗਏ ਰੋਟੀ ਖਾਣ ਨੂੰ, ਪੰਜ ਛੇ ਹਜ਼ਾਰ ਰੁਪਇਆ, ਛੇ ਸੱਤ ਹਜ਼ਾਰ ਰੁਪਏ ਦਾ ਬਿੱਲ ਬਣ ਗਿਆ। ਕੁਦਰਤੀ ਪਤਾ ਲੱਗਿਆ ਭਾਨਾ ਬੈਠਾ ਅਰਬਨ ਸਟੇਟ ਤੋਂ ਉੱਥੇ ਰੋਟੀ ਖਾਣ ਵਗਣ, ਵਿਚਾਰੇ ਨੇ ਰੋਟੀ ਪੈਸੇ ਨਹੀਂ ਲੈਤੇ। ਉਹ ਕਹਿੰਦਾ ਬਈ ਇਸ ਤਰ੍ਹਾਂ ਦਾ ਵੀ ਕਈ ਵਾਰੀ ਸਾਨੂੰ ਇਹ ਸਮੱਸਿਆ ਹੋ ਜਾਂਦਾ, ਸਾਨੂੰ ਤਾਂ ਇਹ ਚੀਜ਼ ਹੋ ਜਾਂਦੀ ਹੈ। ਮਦਦ ਇਹ ਜਿਹੜੀ ਹੁਣ ਜਿਹੜਾ ਮੇਰੇ ਕੋਲੇ ਮਰੀਜ਼ ਆਉਂਦਾ ਕੋਈ, ਜਿਹੜਾ ਮੈਨੂੰ ਲੱਗਦਾ ਵੀ ਹਾਂ ਜੈਨੂਅਨ ਆ, ਉਹਦੀ ਮੈਂ ਵੀਡੀਓ ਪਾ ਦਿੰਦਾ ਹੁੰਦਾ ਵੀ ਆਹ ਲੋਕਾਂ ਨੂੰ ਕਹਿ ਦਿੰਦਾ ਵੀ ਇਹਦੀ ਭਾਈ ਮਦਦ ਕਰ ਦਿਓ, ਆਹ ਇਹਦਾ ਖਾਤਾ ਨੰਬਰ ਆ, ਆਹ ਇਹਦਾ ਪਿੰਡ ਆ, ਆਹ ਇਹਦਾ ਫੋਨ ਨੰਬਰ ਆ, ਉਹ ਮੈਂ ਵੀਡੀਓ ਪਾ ਦਿੰਦਾ ਹੁੰਦਾ। ਆਹ ਮੇਰੀ ਸਮੱਸਿਆ। ਜੇ ਕੋਈ ਕਈ ਵਾਰੀ ਤੁਹਾਡਾ ਬੱਚਾ ਹਾਂ ਜੈਨੂਅਨ ਹੋਇਆ ਤਾਂ ਮੇਰੇ ਕੋਲ ਸਾਰਾ ਕੁਝ ਲੈ ਆਇਓ, ਉਹਦੀ ਫੀਸ ਫੂਸ ਦਾ ਮੈਂ ਫੀਸ ਫਿਰ ਵੀ ਕਾਲਜ ਦੀ ਕਹਿ ਕੇ ਕਿਸੇ ਨਾ ਕਿਸੇ ਨੂੰ ਕਰਵਾ ਦੂੰ।